ਨਵੇਂ ਸਾਲ ਦੀ ਆਮਦ ਉੱਤੇ kurali ਇਲਾਕੇ ਵਿੱਚ ਹਰੇਕ ਧਾਰਮਿਕ ਸਥਾਨ ਦੇ ਉੱਪਰ ਲੰਗਰ ਲਗਾਏ ਗਏ ਹਨ। ਮੇਨ ਬਾਜ਼ਾਰਾਂ ਹੋਵੇ, ਸੜਕਾਂ ਹੋਵੇ, ਥਾਂ ਥਾਂ ਤੇ ਲੰਗਰ ਚੱਲ ਰਹੇ ਨੇ। ਪਕੌੜਿਆਂ ਦੇ ਲੰਗਰ, ਦੁੱਧ ਖੀਰ ਦੇ ਲੰਗਰ ਚੱਲ ਰਹੇ ਨੇ, ਕਿਤੇ ਰੋਟੀ ਦੇ ਲੰਗਰ ਵੀ ਚੱਲ ਰਹੇ ਨੇ ਤੇ ਮੰਦਿਰਾਂ ਵਿੱਚ ਭਜਨ ਮੰਡਲੀਆਂ ਵੱਲੋਂ ਕੀਰਤਨ ਕੀਤੇ ਜਾ ਰਹੇ ਹਨ ਤਾਂ ਜੋ ਇਹ ਨਵਾਂ ਸਾਲ ਸਭ ਦੇ ਸੁੱਖ ਸ਼ਾਂਤੀ ਤੇ ਭਾਗਾਂ ਭਰਿਆ ਹੋਵੇ, ਖੁਸ਼ਹਾਲੀ ਭਰਿਆ ਹੋਵੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਚੁੱਪ ਹੈ, ਉਹ ਕੱਢ।
ਮੈਂ Jagbani ਪੰਜਾਬ ਕੇਸਰੀ ਟੀਵੀ ਲਈ ਹਰੀਸ਼ ਬਠਲਾ, kurali।